5 ਮਿੰਟ ਜੀ 13 ਸਾਲ ਬਾਅਦ ਇਨਸਾਫ ਮਿਲਿਆ ਕੀ ਕਹਿਣਾ ਚਾਹੋ ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ 13 ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅਮਿਤ ਤਾਨ ਜੀ ਦਾ ਬਹੁਤ ਦਿਲੋਤਨਵਾਦ ਕਰਨੀ ਵੀ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹਕੇ ਸਿਰਫ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਇਮਾਨੀਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ ਮੇਰੇ ਨਾਲ ਵੋਟੇ ਦਾ ਵੋਟਾ ਲੱਗਦਾ ਲੱਗਦਾ ਮਾਨਜੂਬ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਮੈਂ ਮੈਨੂੰ ਪੂਰਾ ਮੈਨੂੰ ਭਰੋਸਾ ਹੈ ਮਾਨਜੂਬ ਹੋਰ ਤਾਂ ਵੀ ਜੇ ਅੱਜ ਉਹਨਾਂ ਨੇ ਸਜ਼ਾ ਸੁਲਾਈ ਹੈ ਹਾਂ ਜੀ ਵਾਦ ਤੋਂ ਵਾਦ ਜਿਹੜਾ ਆ ਉਹਨਾਂ ਨੂੰ ਸਹਯਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣੀ ਕਿਉਂਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ। ਮੈਂ ਜੀ ਵੇਖਿਆ ਜਾਵੇ ਤਾਂ ਐਸੇ ਭਾਈਚਾਰੇ ਨੂੰ ਬਹੁਤ ਘੱਟ ਇਨਸਾਫ ਮਿਲਦੇ ਆ ਪਰ ਤੁਹਾਡਾ ਵੀ ਸੰਘਰਸ਼ ਬਹੁਤ 13 ਸਾਲ ਲੰਮਾ ਹੋਇਆ ਵਾ। ਉਸ ਤੇ ਕੀ ਕਹਿਣਾ ਚਾਹੁੰਦੇ ਜੀ? ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਬਸਣਾ ਚਾਹੁੰਦੀ ਆ ਕਿ ਮੈਂ ਇੰਨੀਆਂ ਕਹਾਣੀਆਂ ਆਈਆਂ ਦੇਖੀਆਂ ਇਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਜੀ ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ। ਪਰ ਅਸੀਂ 13 ਸਾਲ ਨਾ ਕਈ ਯਾਰ ਇੱਕ ਟਾਈਮ ਦੀ ਰੋਟੀ ਖਾਦੀ ਤੇ ਇੱਕ ਟਾਈਮ ਨਹੀਂ ਖਾਦੀ ਜੀ ਔਰ ਮੇਰੇ ਪਾਦਰ ਔਰ ਮੇਰੇ ਬ੍ਰਦਰ ਸਾਰੀ ਵਾਰ ਆਪਣੀ ਬਾਹਰ ਨੇ ਐਸ ਤਰ੍ਹਾਂ ਕਿ ਰੈਂਟ ਤੇ ਰਹੇ ਨੇ ਨੇ ਅੱਜ ਖੁਸ਼ੀ ਬਹੁਤ ਆਂਸੂ ਵੀ ਆੜੇ ਦੁੱਖ ਦੇ ਨਹੀਂ ਆ ਕਿਉਂਕਿ ਅੱਜ ਖੁਸ਼ੀ ਰਿਆ ਮੈਂ ਇਨਸਾਬ ਲਿਆ ਇਸ ਕਰਕੇ ਲੋਕ ਜਿਹੜੇ ਸਾਡੇ ਕਰੀਬ ਨੇ ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ ਡਰਦੇ ਲੋਕ ਬੈਠ ਜਾਂਦੇ ਨੇ ਤੇ ਮਰ ਮੈਂ ਏ ਹੁਣ ਚ ਧਾਰਿਆ ਸੀ ਕਿ ਮਰਨਾ ਇੱਕ ਦਿਨ ਹੈ ਇਨਸਾਨ ਨੇ ਅਸੀਂ ਇਨਸਾਫ ਲੈ ਕੇ ਮਰਨਾ ਹੈ ਔਰ ਸੱਚ ਦੇ ਰਾਹ ਤੇ ਚੱਲਣਾ ਹਮੇਸ਼ਾ ਇਨਸਾਫ ਲੈਣਾ ਹੈ ਝੂਠ ਪਹਿਣੀ ਆ ਸੱਚੀ ਸੀ ਤੇ ਅੰਦਰ ਨੂੰ ਇਨਸਾਫ ਨਹੀਂ ਆ ਜੀ ਮੈਂ ਕਿਹੜੇ ਦੋਸ਼ੀ ਇੱਕ ਜਿਹੜੇ ਆਪ ਤੋਂ ਐਮ.ਐਲ.ਏ ਵੀ ਆ ਉਸ ਦਾ ਕੀ ਨਾਮ ਜੀ ਮਨਜਿੰਦਰ ਸਿੰਘ ਉਸ ਫਸਾਬਾ ਜੀ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ ਜੀ ਐਮ.ਐਲ.ਏ ਖਡੂਰ ਸਾਹਿਬ ਹਲਕਾ ਕਰਨ ਤਾਰਨ ਤੋਂ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ ਜੀ ਜੀ ਹਾਂਜੀ ਬਾਬਾ ਜੀ ਲੰਮਾ ਸੰਘਰਸ਼ ਤੋਂ ਬਾਅਦ ਅੱਜ ਜਿੱਤ ਹੋਈ ਕੀ ਕਹਿਣਾ ਚਾਹੀਏ ਹਾਂਜੀ ਜਵਾਲਮੀ ਕੀ ਜਗੁ ਗਿਆਨਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪਿਛਲੇ ਲਗਾਤਾਰ 13 ਸਾਲਾਂ ਤੋਂ ਇਹ ਜਿਹੜੀਆਂ ਕੇਸਵਾ ਸੀਗੇ ਜਿਹੜੇ ਉਹਨਾਂ ਬਹੁਤ ਜ਼ਿਆਦਾ ਤੁਮਕਾਇਆ ਡਰਾਇਆ ਖੋਪ ਜਾਨਕਿ ਆਪਣੀ ਵੱਲੋਂ ਦਿਖਾਇਆ ਪਰ ਜਿੱਥੇ ਸਮਾਜ ਦੀ ਏਕਤਾ ਅਖੰਡਤਾ ਨੇ ਇੱਥੇ ਸਭ ਤੋਂ ਵੱਡਾ ਯਤਨ ਕੀਤਾ ਕਿਉਂਕਿ ਸਮਾਜ ਵੱਲੋਂ ਹਮੇਸ਼ਾ ਸਾਨੂੰ ਕਿਹਾ ਗਿਆ ਤੁਸੀਂ ਕਰਨਾ ਹੈ ਤੇ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਇਹ ਕੋਰਟ ਦੇ ਇਨਸਾਬ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਟਾ ਸਾਹਿਬ ਦੇ ਸੰਵਿਧਾਨ ਦੇ ਕਾਨੂੰਨ ਆ ਜਿਹੜਾ ਆ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਆ ਮਾਨਯੋਗ ਕੋਰਟ ਜਿਹੜਾ ਤਰਨਤਾਰਨ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਿਕਰਾਰ ਕਰ ਦਿੱਤਾ ਗਿਆ ਸੋ ਇਹਦੇ ਨਾਲ ਨਾ ਮੈਂ ਦੱਸਣਾ ਚਾਹੁੰਦਾ ਹੈ ਕਿ ਵੇਖੋ ਸਿਖਾਵੇਂ ਦੋਸ਼ੀ ਸਿਆਸਤਵਾਨ ਸੀਗੇ ਜੀ ਯਾਨੀ ਕਿ ਹਰ ਕਾ ਬਤਾਇਆ ਗਿਆ ਵਿਧਾਨ ਸਭਾ ਹਰਕਾ ਕਾਨੂੰਨ ਸਾਹਿਬ ਤੋਂ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਅਤੇ ਪੁਲਿਸ ਮੁਲਾਜ਼ਮ ਜਿਨ੍ਹਾਂ ਵੱਲੋਂ ਭਾਵੇਂ ਸੰਭਰਾ ਗਿਆ ਸੀਗਾ ਧੱਕੇ ਮਾਰੇ ਗਏ ਭਾਅ ਉਹ ਤੇ ਆਪਣੀ ਵੱਲੋਂ ਇਸ ਕੇਸ ਤੋਂ ਪਿੱਛੇ ਹਟਣ ਲਈ ਕਿਹਾ ਗਿਆ ਪਰ ਇੱਥੇ ਮੈਂ ਆਪਣੇ ਮਿਸਰੀਆ ਪਰ ਤੇ ਪੂਰੀ ਫੈਮਿਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਲਈ ਲਈ ਅਤੇ ਆਪਣੇ ਭਾਈਚਾਰੇ ਵਿੱਚ ਸਭ ਤੋਂ ਵੱਡੀ ਇਹ ਮਸਾਲਾ ਹੀ ਪੈਦਾ ਕਰਨਾ ਚਾਹੁੰਦੇ ਮੈਡਮ ਹਰਬਿੰਦਰ ਕੌਰ ਸਮਾ ਵੱਲੋਂ ਹੌਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਟਕਾ ਹੁੰਦਾ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ ਤਾਂ ਜੋ ਆਪਾਂ ਜਿੱਤ ਕੇ ਜਿਹੜਾ ਅਸੀਂ ਇੱਕ ਤੇ ਵਿੱਚ ਵੀ ਸਜਾ ਕਰਾਈਏ ਕਿਉਂਕਿ ਆ ਸ਼ਿਡਿਊਲ ਕਾਸਟ੍ਰਕਟ ਦੇ ਵਿੱਚ ਜਿਹੜੀ ਆ ਉਹ ਤਰਨ ਤਰਨ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਕਰਾਰ ਕੀਤੀ ਆ ਮੁਜਰਮਾਂ ਬਾਬਾ ਜੀ કુલ ਦੋਸ਼ੀ ਕਿੰਨੇ ਆ ਤੇ ਟੋਟਲ ਦੋਸ਼ੀ 13 ਸੀ ਜਿਹਦੇ ਕਰੈਕਟਰੀ ਡੈਥ ਹੋ ਗਈ ਆ 12 ਦੋਸ਼ੀਆਂ ਨੂੰ ਜਿਹੜਾ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਜਿਹਦੇ ਵਿੱਚੋਂ 9 ਦੋਸ਼ੀਆਂ ਨੂੰ ਜਿਹੜਾ ਆ ਉਹ ਅਸਿਆ ਕਦੇ ਉਦੀਨ ਤੇ ਵਕ ਵਕ ਧਾਰਾਵਾਂ ਦੇ ਅਧੀਨ ਸਜਾ ਹੋਈ ਹੈ ਤਿੰਨ ਦੋਸੀ ਜਿਹੜੇ 80 ਸੀਗੇ ਉਹਨਾਂ ਨੂੰ ਜਿਹੜੀਆਂ 323 506 148 150 ਅਤੇ ਹੋਰ ਧਾਰਾਵਾਂ ਅਧੀਨ ਜਿਹੜੀ ਆ ਉਹ ਸਜਾ ਮਾਂਜੋਗ ਅਦਾਲਤ ਦਾ ਧੰਨਵਾਦ ਕਰਨ ਚਾਹੀਦਾ ਹੈ ਤੇ ਇੱਥੇ ਆਪਣੇ 바ਵਾ ਸਾਹਿਬ ਅੰਬੇਦਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ ਜਿਸ ਦੀ ਬਦੌਲਤ ਗਰੀਬਾਂ ਮਜ਼ਲੂਮਾਂ ਤੇ ਬੇਸਾਰੇ ਲੋਕਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ ਸੋ ਇਸ ਕਰਕੇ ਮੈਂ ਤੇ 바ਵਾ ਸਾਹਿਬ ਅਮਰ ਰਹਿਤੇ ਤੇ 바ਵਾ ਸਾਹਿਬ ਵੀ ਜਿਆ ਕਹੂੰਗਾ ਜਿਨ੍ਹਾਂ ਦੀ ਬਦੌਲਤ ਜਿਹੜਾ ਆ ਸਾਡੇ ਵੀ ਗਰੀਬ ਪਰਿਵਾਰਾਂ ਨੂੰ ਜਿਹੜਾ ਆ ਮਾਂਜੋਗ ਕੋਰ ਵੱਲੋਂ ਜਿਹੜਾ ਇਨਸਾਫ ਦਿੱਤਾ ਗਿਆ ਪਰਿਵਾਰ ਦੇ ਨਾਲ ਨਾਲ ਸਮਾਜ ਦੀ ਵੀ ਜਿੱਤ ਹੋਈ ਬਿਲਕੁਲ ਜੀ ਇਹ ਤੇ ਭਾਈਚਾਰੇ ਦੀ ਜਿੱਤ ਹੈ ਕਿਉਂਕਿ 80 ਐਕਟ ਸ਼ੈਡੂਲ ਕਾਸਟ ਐਕਟ ਦੇ ਵਿੱਚ ਸਜ਼ਾ ਹੋਣੀ ਇਹ ਸਾਰੇ ਸਾਰੇ ਸਮਾਜ ਮੇਰੇ ਦੀ ਜਿੱਤ ਹੈ ਡੀਵੈਸੀ ਭਾਈਚਾਰੇ ਦੀ ਜਿੱਤ ਹੈ ਇਸ ਦੇ ਲਈ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਅਸੀ ਪਰਿਵਾਰਾਂ ਦਾ ਜਿਨ੍ਹਾਂ ਨੇ ਹਮੇਸ਼ਾ ਸਾਡੇ ਤੇ ਵਿਸ਼ਵਾਸ ਕਰਕੇ ਇਰਾਗਾ ਇਸ ਲੜਾਈ ਨੇ ਸਾਨੂੰ ਉੱ딜ਾਇਆ ਬਾਬਾ ਜੀ ਉਹ ਜੇ ਵੇਖਿਆ ਜਾਵੇ ਤਾਂ ਐਸਸੀ ਪਰਿਵਾਰਾਂ ਨਾਲ ਬਹੁਤ ਤਕੇਸ਼ਾਈ ਹੋ ਰਹੀ ਆ ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ ਇਹ ਲਗਾਤਾਰ ਵੇਖੋ ਜੇਕਰ ਸਮੂਹ ਸਕਦਾ ਪਰ ਉਸ ਕਾਨੂੰਨ ਤੱਕ ਸਾਡੇ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਧਮਕਾ ਦਿੱਤਾ ਜਾਂਦਾ ਉਹਨਾਂ ਨੂੰ ਕੀ ਸੁਣਨ ਨਹੀਂ ਦਿੱਤਾ ਜਾਂਦਾ ਜਿਸ ਤਰ੍ਹਾਂ ਸਾਨੂੰ 13 ਸਾਲ ਜਿਹੜਾ ਹੈ ਉਸ ਸੰਘਰਸ਼ ਕਰਕੇ ਕਿੰਨਾ ਵੇਖੋ ਧਨਾੜ ਇੱਕ ਐਮਐਲਏ ਜਿਹੜਾ ਉਹ ਵਿਧਾਇਕ ਜਿਹੜਾ ਬਣ ਗਿਆ ਦੋਸ਼ੀ ਉਹ ਜੋ ਸੀਐਲਓ ਐਮਐਲਏ ਹੁੰਦੇ ਆ ਸਾਨੂੰ ਕਿੰਨਾ ਡਰਾਇਆ ਗਿਆ ਹੋਊਗਾ ਪਰ ਜਿਹੜੀ ਲੜਾਈ ਆ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਤੇ ਜਿਹੜੀ ਜਿੱਤ ਆ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਇਸ ਕਰਕੇ ਅੱਜ ਅਸੀਂ ਸੱਚ ਦੀ ਜਿੱਤ ਹੈ ਅਸੀਂ ਭਾਈਚਾਰੇ ਦੀ ਜਿਹੜੀ ਆ ਉਹ ਜਿੱਤ ਹੈ ਜੀਆ ਮੈਥਿਊ ਕੀਰ ਸਾਹਿਬ ਆਪਣੇ ਤੁਮਨ ਸਾਹਿਬ ਅਤੇ ਰਕੇਸ਼ ਕਸ਼ਪ ਜੀ ਅਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਵਾਨੀ ਕੀ ਜੈ ਜੀ ਜੀ ਹਾਂਜੀ ਸਰ ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਆ ਪੂਰੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ ਕੀ ਸਾਰਾ ਮੈਟਰ ਹੈ ਸਰ 4 ਤਿੰਨ 2013 ਨੂੰ ਇੱਕ ਪਰਚਾ ਹੋਇਆ ਸੀ ਜੀ ਦਵਿੰਦਰ ਕੁਮਾਰ ਰਾਜ ਸਿੰਘ ਅਰਵਿੰਦ ਸਿੰਘ ਉਸ ਜੋਸ਼ੀ ਮਨਜਿੰਦਰ ਸਿੰਘ ਉਸ ਸਾਹਾ ਕਵ尔ਦੀਪ ਸਿੰਘ ਤੇ ਗਗਨਪ੍ਰੀਤ ਸਿੰਘ ਦੇ ਨਾਮ ਜੀ ਉਸ ਤੋਂ ਬਾਅਦ ਸਰ ਪੰਜ ਜਣੇ ਦੋਸ਼ੀ ਫਿਰ 309 ਦੀ ਅਪਲੀਕੇਸ਼ਨ ਲੈ ਆਏ ਸੀ ਜੀ ਠੀਕ ਹੈ ਜੀ ਅੱਜ ਉਹ ਸਾਰੇ ਦੋਸ਼ੀ 11 11 ਦੋਸ਼ੀ ਸਾਰੇ ਕੋਸ਼ੀ ਇਕਰਾਰ ਕੀਤੇਗੇ ਪ੍ਰਿੰਕਪਲ ਜਸਾ ਅਡੀਸ਼ਨਲ ਸੈਸ਼ਨ ਜੇ ਤਰ ਤਰ ਮਾ ਜੀ ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ ਜਿੱਚ ਦਵਿੰਦਰ ਕੁਮਾਰ ਸਾਰਦ ਸਿੰਘ ਅਰਵਿੰਦਰ ਸਿੰਘ ਉਰਫ ਸ਼ੋਸ਼ੀ ਮਨਜਿੰਦਰ ਸਿੰਘ ਉਰਫ ਸਾਹਾ ਕਵਲਦੀਪ ਸਿੰਘ ਅਸ਼wini ਕੁਮਾਰ ਤਰਸੀਮ ਸਿੰਘ ਤੇ ਹਰਜਿੰਦਰ ਸਿੰਘ ਇਹ 3 ਕਲੋਸ 1 ਕਲੋਸ 10 ਐਂਡ ਸੈਕਸ਼ਨ 4 ਸ਼ਰੂਕਾ ਸੰਡ ਸ਼ਰੂਕ ਡਰਾਈਵ ਐਕਟ ਵਿੱਚ 354 48 150 ਆਪੀਸੀ ਦੇ ਵਿੱਚ ਦੋਸ਼ੀ ਕਰਾ ਦਿੱਤੇ ਗਏ ਤੇ ਜਿਹੜੇ ਗੁਰਦੀਪ ਗੁਰਦੀਪ ਰਾਜ ਨਰਿੰਦਰਜੀਤ ਸਿੰਘ ਐਸਆਈ ਤੇ ਗਗਨਦੀਪ ਸਿੰਘ ਉਹ 323 148 1556 ਆਪੀਸੀ ਦੇ ਵਿੱਚ ਦੋਸ਼ੀ ਕਰਾ ਸੋ ਇਹਦੇ ਵਿੱਚ ਕੋਈ ਪੋਲਿਟਿਕਸ ਦਾ ਨਾਮ ਹੀ ਆ ਰਿਹਾ ਜੀ ਹਾਂ ਜੀ ਮਨਜਿੰਦਰ ਸਿੰਘ ਲਾਲਪੁਰਾ ਜੀ ਉਹ ਖਡੂ ਸਾਹਿਬ ਐਮਐਲਏ ਆ ਮਨਜਿੰਦਰ ਉਹ ਹੀ ਕੋਈ ਦੋਸ਼ੀਕਾਰੀ ਜੀ ਜੀ ਕੇਸ ਜੱਜ ਕੋ ਚੱਲ ਰਿਹਾ ਜੀ ਇਹ ਹਾਂਜੀ ਕੇਸ ਜੱਜ ਕੋ ਕੇਸ ਚੱਲ ਰਿਹਾ ਡ੍ਰਿੰਕ ਮਾਰਜ ਜੱਜ ਸਾਹਿਬ ਅਡੀਸ਼ਨਲ ਨੇ ਤਰਫ ਤੋਂ ਠੀਕ